ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਹਾਂਜੀ, ਸਾਰੀ ਸਿੱਖ ਕੌਮ ਨੂੰ ਅੱਜ ਦੇ ਦਿਨ ਵਿਸਾਖੀ ਦੇ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਤੇ ਅੱਜ ਮੈਂ ਪਹੁੰਚਾ ਵਿਸਾਖੀ ਦੇ ਦਿਹਾੜੇ ਤੇ ਗੁਰਦੁਆਰਾ ਸ੍ਰੀ ਬਹਾਦਰਗੜ੍ਹ ਸਾਹਿਬ, ਜੋ ਕਿ ਇਹ ਗੁਰਦੁਆਰਾ ਗੁਰੂ ਤੇਗ ਬਹਾਦਰ ਜੀ ਨੌਵੀਂ ਪਾਤਸ਼ਾਹੀ ਗੁਰਦੁਆਰਾ ਜੀ। ਇਹ ਗੁਰਦੁਆਰਾ ਨੌਵੀਂ ਪਾਤਸ਼ਾਹੀ ਬਹਾਦਰਗੜ੍ਹ ਸਾਹਿਬ ਪਹੁੰਚੇ ਜੀ ਅੱਜ, ਜਿਹੜਾ ਕਿ ਇੱਥੇ ਇੱਕ ਛੋਟਾ ਜਿਹਾ ਕਸਬਾ ਬਹਾਦਰਗੜ੍ਹ ਦਾ, ਜੋ ਕਿ ਇਹ ਜ਼ਿਲ੍ਹਾ ਪਟਿਆਲਾ ਦੇ ਵਿੱਚ ਪੈਂਦਾ ਇਹ। ਤੇ ਤੁਹਾਨੂੰ ਇੱਥੇ ਦਰਸ਼ਨ ਕਰਾਵਾਂਗੇ ਇਸ ਜਗ੍ਹਾ ਤੇ, ਜਿੱਥੇ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਵਿਸਾਖੀ ਭਰਦੀ ਆ ਤੇ ਸੰਗਤ ਬਹੁਤ ਦੂਰੋਂ ਦੂਰੋਂ ਤੇ ਆ ਕੇ ਇੱਥੇ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੁੰਦੀ ਆ ਵਿਸਾਖੀ ਦੇ ਦਿਹਾੜੇ ਤੇ। ਤੇ 13 ਅਪ੍ਰੈਲ ਵਾਲੇ ਦਿਨ ਵਿਸਾਖੀ ਦੇ ਦਿਹਾੜੇ ਤੇ ਇੱਥੇ ਸੰਗਤ ਬਹੁਤ ਦੂਰੋਂ ਦੂਰੋਂ ਆਉਂਦੀ ਆ। ਤੇ ਆਪਾਂ ਅੱਗੇ ਤੁਹਾਨੂੰ ਸਾਰਾ ਇੱਥੇ ਦਿਖਾਵਾਂਗੇ, ਜਿਹੜਾ ਕਿ ਇੱਥੇ ਮੇਲਾ ਵੀ ਲੱਗਦਾ ਏ ਤੇ ਵੱਡੇ ਵੱਡੇ ਇੱਥੇ Chandol ਵੀ ਲੱਗਦੇ ਨੇ, ਸਾਰਾ ਕੁਝ ਦਿਖਾਵਾਂਗੇ। ਤੇ ਕਾਫੀ ਜ਼ਿਆਦਾ ਵੱਡੀਆਂ ਦੁਕਾਨਾਂ, ਸ਼ਾਪਸ ਲੱਗੀਆਂ ਹੋਈਆਂ ਨੇ ਇੱਥੇ, ਦੇਖ ਸਕਦੇ ਹੋ ਤੁਸੀਂ, ਹੈ ਨਾ। ਤੇ ਸੰਗਤ ਦਾ ਤੁਸੀਂ ਦੇਖ ਸਕਦੇ ਹੋ ਹਜੂਮ, ਜਿਹੜੀਆਂ ਕਹਿਣ ਦਾ ਮਤਲਬ ਕਾਫੀ ਇਕੱਠ ਦੇ ਵਿੱਚ ਸੰਗਤ ਪਹੁੰਚੀ ਹੋਈ ਹੈ ਇਸ ਜਗ੍ਹਾ ਤੇ, ਬਹੁਤ ਹੀ ਜ਼ਿਆਦਾ ਤਾਦਾਦ ਦੇ ਵਿੱਚ ਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਆਈ ਜਾਂਦੀ ਹੈ ਸੰਗਤ। ਤੇ ਸਭ ਤੋਂ ਪਹਿਲਾਂ ਆਪਾਂ ਜਿਹੜੀਆਂ ਸਾਰੀ ਸਿੱਖ ਕੌਮ ਨੂੰ ਵਿਸਾਖੀ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਆਪਾਂ ਪਹੁੰਚ ਰਹੇ ਇਸ ਸਮੇਂ, ਤੁਹਾਨੂੰ ਦਰਸ਼ਨ ਕਰਾਵਾਂਗੇ ਇਹ ਵਿਸਾਖੀ ਦੇ ਜਿਹੜਾ ਇੱਥੇ ਇਹ ਧਾਰਮਿਕ ਸਥਾਨ ਆ, ਗੁਰਦੁਆਰਾ ਸ੍ਰੀ ਤੇਗ ਬਹਾਦਰ ਸਾਹਿਬ ਪਾਤਸ਼ਾਹੀ ਨੌਵੀਂ। ਇਹ ਸਥਾਨ ਤੇ ਨਾ ਗੁਰੂ ਜੀ ਜਦੋਂ ਆਏ ਸੀਗੇ 1665 ਈਸਵੀ ਦੇ ਕਰੀਬ ਇਸ ਜਗ੍ਹਾ ਤੇ ਆਏ ਸਨ। ਤੇ ਉਹ ਵੀ ਆਪਾਂ ਥੋੜ੍ਹਾ ਮੋਟਾ ਜਿੰਨੀ ਕੁ ਦਾਸ ਨੂੰ ਨੌਲੇਜ ਹੋਵੇਗੀ, ਉਨੀ ਕੁ ਜਾਣਕਾਰੀ ਦੇਵਾਂਗੇ। ਬਾਕੀ ਜਿਹੜੀ ਕਿ ਕੋਈ ਵੀ ਸੰਗਤ ਇੱਥੇ ਆ ਕੇ ਨਾ ਦਰਸ਼ਨ ਕਰ ਸਕਦੀ ਆ, ਇਤਿਹਾਸ ਵੀ ਜਾਣ ਸਕਦੀ ਆ ਪੂਰਾ ਡਿਟੇਲ ਦੇ ਵਿੱਚ। ਇੱਥੇ ਇਸ ਜਗ੍ਹਾ ਤੇ ਇਤਿਹਾਸ ਵੀ ਲਿਖਿਆ ਹੋਇਆ ਹੈ। ਤੇ ਆਪਾਂ ਜਿੰਨੀ ਕੁ ਨੌਲੇਜ ਹੋਊਗੀ ਉਹ ਦੱਸ ਸਕਦੇ ਹਾਂ ਆਪਾਂ। ਜਿਵੇਂ ਕਿ ਜਦੋਂ ਗੁਰੂ ਮਹਾਰਾਜ ਜੀ ਅਨੰਦਪੁਰ ਸਾਹਿਬ ਤੋਂ ਇਸ ਜਗ੍ਹਾ ਤੇ ਆਏ ਸੀ, ਜਿਵੇਂ ਕਿ ਕਹਿ ਸਕਦੇ ਹਾਂ ਕੀਰਤਪੁਰ ਸਾਹਿਬ, ਘਨੌਲੀ ਦੇ ਰਸਤੇ ਹੁੰਦੇ ਹੋਏ ਤੇ ਕਈ ਜਗ੍ਹਾ ਹੋਰ ਵੀ, ਜਿਵੇਂ ਕਿ ਅਨੰਦਪੁਰ ਕਲੌੜ ਤੇ ਜਿਵੇਂ ਕਿ ਇਹ ਸਰਾਏ ਬੰਜਾਰਾ, ਕਈ ਜਗ੍ਹਾ ਹੋਰ ਧਾਰਮਿਕ ਸਥਾਨ ਜਿੱਥੇ ਜਿੱਥੇ ਰੁਕ ਰੁਕ ਕੇ ਆਏ। ਹੁਣ ਜਿਵੇਂ ਕਿ ਕਹਿ ਸਕਦੇ ਹਾਂ ਨੌਲਖਾ ਸਾਹਿਬ ਤੇ ਨਿੰਮ ਸਾਹਿਬ, ਗੁਰਦੁਆਰਾ ਨਿੰਮ ਸਾਹਿਬ ਤੇ ਰਾਏਪੁਰ ਤੇ ਪਟਿਆਲਾ, ਜਿਵੇਂ ਕਿ ਪਟਿਆਲੇ ਤੋਂ ਫਿਰ ਗੁਰਦੁਆਰਾ ਜਿਹੜੇ ਕਿ ਆਪਾਂ ਇੱਥੇ ਆਪਾਂ ਬਹਾਦਰਗੜ੍ਹ ਸਾਹਿਬ ਇਸ ਜਗ੍ਹਾ ਤੇ 3 ਮਹੀਨੇ ਲਗਾਤਾਰ ਇਸ ਜਗ੍ਹਾ ਤੇ ਰਹੇ। ਤੇ ਆਪਾਂ ਬਾਕੀ ਜਿਹੜਾ ਇੱਥੇ ਅੱਗੇ ਜਾ ਕੇ ਇਤਿਹਾਸ ਲਿਖਿਆ ਪਊਗਾ, ਉਹ ਵੀ ਆਪਾਂ ਪੜ੍ਹ ਕੇ ਸੁਣਾਵਾਂਗੇ ਥੋੜ੍ਹਾ ਮੋਟਾ। ਤੇ ਆਪਾਂ ਦਰਸ਼ਨ ਕਰਾਉਂਦੇ ਹਾਂ, ਆਜੋ ਜੀ ਫਿਰ ਆਪਾਂ ਆਪਣੇ ਨਾਲ ਵੀਡੀਓ ਦੇ ਵਿੱਚ। ਤੇ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਵਿੱਚ, ਤਾਂ ਜੋ ਕਿ ਮੇਰੀ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ। ਤੇ ਮੇਰੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸਬਸਕ੍ਰਾਈਬ ਕਰਨ ਦੇ ਨਾਲ ਜਿਹੜੀ ਕਿ ਮੇਰੀ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਸਬਸਕ੍ਰਾਈਬ ਕਰਨ ਦਾ ਇਹ ਫਾਇਦਾ ਹੁੰਦਾ ਏ। ਤੇ ਕਮੈਂਟ ਜ਼ਰੂਰ ਕਰਿਆ ਕਰੋ, ਕਮੈਂਟਾਂ ਦੇ ਵਿੱਚ ਦੱਸਿਆ ਕਰੋ, ਜੇਕਰ ਕੋਈ ਜਿਹੜੀ ਵੀ ਤੁਹਾਨੂੰ ਜਾਣਕਾਰੀ ਹੈ ਉਹ ਦੱਸਿਆ ਕਰੋ ਜੀ ਕਮੈਂਟਾਂ ਦੇ ਵਿੱਚ। ਤੇ ਧਾਰਮਿਕ ਆਪਾਂ ਵੀਡੀਓ ਜਿਹੜੀ ਬਣਾਉਂਦੇ ਆ, ਇਸ ਦੇ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਿਆ ਕਰੋ, ਠੀਕ ਨਹੀਂ ਜੀ? ਆ ਜਾਓ ਫਿਰ ਆਪਣੇ ਨਾਲ, ਆਪਾਂ ਵੀਡੀਓ 'ਚ ਦਿਖਾਉਂਦੇ ਹਾਂ ਪਰ ਇਸ ਜਗ੍ਹਾ ਦਾ ਸਾਰਾ ਵਿਊ ਕਰਕੇ ਤੇ ਗੁਰਦੁਆਰਾ ਸਾਹਿਬ ਦੇ ਕਰਾਵਾਂਗੇ ਦਰਸ਼ਨ ਤੁਹਾਨੂੰ ਵੀਡੀਓ ਦੇ ਵਿੱਚ। ਆ ਜਾਓ ਜੀ ਆਪਣੇ ਨਾਲ ਤੁਸੀਂ। ਹਾਂਜੀ ਸੰਗਤ ਜੀ, ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਇਸ ਜਗ੍ਹਾ ਦੇ, ਗੁਰਦੁਆਰਾ ਸ੍ਰੀ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਗੁਰਦੁਆਰਾ, ਜੋ ਕਿ ਇੱਥੇ ਬਹਾਦਰਗੜ੍ਹ ਸਾਹਿਬ ਇੱਥੇ ਪਹੁੰਚੇ ਹੋਏ ਆ। ਤੇ ਕਸਬਾ ਹੈਗਾ ਜੀ ਬਹਾਦਰਗੜ੍ਹ। ਤੇ ਇਹ ਜਿਹੜੀ ਇੱਕ ਮੁੱਖ ਮਾਰਗ ਆ, ਤੁਹਾਨੂੰ ਆਹ ਦਿਖਾਉਂਦੇ ਇਸ ਜਗ੍ਹਾ ਤੇ ਬ੍ਰਿਜ ਆ। ਇਹ ਜਿਹੜਾ ਮੇਨ ਰੋਡ ਆ, ਇਹ ਮੇਨ ਰੋਡ ਤੇ ਹੀ ਇਹ ਸਥਾਨ, ਧਾਰਮਿਕ ਸਥਾਨ ਆ, ਜੋ ਕਿ ਗੁਰਦੁਆਰਾ ਸ੍ਰੀ ਤੇਗ ਬਹਾਦਰ ਜੀ ਪਾਤਸ਼ਾਹੀ ਨੌਵੀਂ। ਤੇ ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ ਜੀ। ਤੇ ਦੇਖ ਸਕਦੇ ਹੋ ਸੰਗਤ ਕਾਫੀ ਇਕੱਠ ਦੇ ਵਿੱਚ ਆ ਰਹੀ ਹੈ ਦੂਰੋਂ ਦੂਰੋਂ ਇਸ ਜਗ੍ਹਾ ਤੇ। ਤੇ ਵੀਰ ਵੀ ਪਹੁੰਚੇ ਹੋਏ ਨੇ। ਹਾਂ ਵੀਰ, ਤੁਸੀਂ ਕਿਹੜੀ ਜਗ੍ਹਾ ਤੇ ਆਏ ਹੋਏ ਹੋ?
ਅਸੀਂ ਪਿੰਡ ਰਾਏਪੁਰ ਮੰਡਲਾਂ ਤੋਂ ਆਏ ਹਾਂ ਜੀ।
ਰਾਏਪੁਰ?
ਮੰਡਲਾਂ ਜੀ।
ਰਾਏਪੁਰ ਮੰਡਲਾਂ ਤੋਂ। ਹਾਂਜੀ, ਹਾਂਜੀ। ਪਰ ਦਰਸ਼ਨ ਕਰੇ ਜੀ ਤੁਸੀਂ?
ਹਾਂਜੀ ਹਾਂ, ਦਰਸ਼ਨ ਕਰ ਲਏ ਜੀ। ਅਸੀਂ ਇੱਥੇ ਸੇਵਾ ਕਰ ਰਹੇ ਸੀ ਕਦੇ, ਲੋਕਲ ਪੈਂਦਾ ਜੀ ਸਾਡੇ ਉਰੇ ਤੋਂ ਇਹ ਗੁਰਦੁਆਰਾ।
ਕਿੰਨੇ ਕਿਲੋਮੀਟਰ ਪੈਂਦਾ ਜੀ?
3.5 ਕਿਲੋਮੀਟਰ ਪੈਂਦਾ ਜੀ ਇੱਥੇ ਸਾਡੇ ਪਿੰਡ ਤੋਂ ਇਹ।
ਅੱਛਾ ਜੀ। ਮਾੜਾ ਮੋਟਾ ਇਤਿਹਾਸ ਹੈਗਾ ਤੁਹਾਨੂੰ ਇੱਥੇ ਯਾਦ ਗੁਰੂ ਜੀ ਦਾ?
ਹਾਂਜੀ, ਇੱਥੇ ਨੌਵੀਂ ਪਾਤਸ਼ਾਹੀ ਦਾ ਇਤਿਹਾਸਿਕ ਗੁਰਦੁਆਰਾ, ਉਹ ਇੱਥੇ ਰਹੇ ਸੀ ਇੱਥੇ, ਤੇ ਉਹਦੇ ਯਾਦਗਾਰ 'ਚ ਗੁਰਦੁਆਰਾ ਬਣਿਆ ਹੋਇਆ ਜੀ ਸਰ।
ਅੱਛਾ ਜੀ। ਹਾਂਜੀ। ਤੇ ਜਿਹੜਾ ਰਾਏਪੁਰ ਆ, ਉੱਥੇ ਵੀ ਕਹਿੰਦੇ ਇਸ ਜਗ੍ਹਾ ਦਾ ਸਥਾਨ ਆ ਨਾ ਬਾਬਾ ਜੀ ਦਾ, ਗੁਰੂ ਤੇਗ ਬਹਾਦਰ ਜੀ ਦਾ, ਉਸ ਜਗ੍ਹਾ ਤੇ ਵੀ ਇਤਿਹਾਸ ਹੈ ਨਾ ਜੀ, ਗੁਰਦੁਆਰਾ ਸਾਹਿਬ ਜਾਣੀ ਕਿ।
ਹਾਂਜੀ, ਹਾਂਜੀ।
ਮਾੜਾ ਦੱਸੋਗੇ ਉਸ ਜਗ੍ਹਾ ਦਾ ਥੋੜ੍ਹਾ ਮੋਟਾ ਇਤਿਹਾਸ?
ਤੇ ਗੁਰਦੁਆਰਾ ਸਾਡੇ ਰਾਏਪੁਰ ਮੰਡਲਾ ਪਿੰਡ ਦੇ ਗੁਰਦੁਆਰੇ 'ਚ ਵੀ ਜੀ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦੇ ਇਤਿਹਾਸਿਕ ਨਾਲ ਜੁੜਿਆ ਹੋਇਆ ਜੀ ਉਹ। ਉੱਥੇ ਵੀ ਜੀ ਰਾਸਤੇ ਜਦ ਦਿੱਲੀ ਜਾਂਦੇ ਸਮੇਂ ਇੱਕ ਰਾਤ ਰਾਏਪੁਰ ਮੰਡਲਾ ਪਿੰਡ ਦੇ ਵਿੱਚ ਰੁਕੇ ਸੀ ਜੀ ਉਹ ਰਾਤ ਨੂੰ, ਤੇ ਉਹਦੇ ਤੇ ਯਾਦ ਦੇ ਵਿੱਚ, ਯਾਦਗਾਰ 'ਚ ਇੱਕ ਗੁਰਦੁਆਰਾ ਇਤਿਹਾਸਿਕ ਰਾਏਪੁਰ ਮੰਡਲਾ ਪਿੰਡ ਦੇ ਵਿੱਚ ਵੀ ਬਣਿਆ ਹੋਇਆ ਜੀ।
ਅੱਛਾ ਜੀ। ਚਲੋ ਫਿਰ ਆਇਓ ਜੀ, ਆਪਾਂ ਦਰਸ਼ਨ ਕਰੀਏ, ਚੱਲੋਗੇ ਨਾਲ?
ਹਾਂਜੀ।
ਚਲੋ ਆਪਾਂ ਕਰਦੇ ਹਾਂ ਨਾ ਜੀ, ਫਿਰ ਵੀਡੀਓ ਥੋੜ੍ਹਾ ਜਿਹਾ ਆਪਾਂ ਦਿਖਾਈਏ। ਮਾੜੇ।
ਆਪਾਂ ਇੱਧਰ, ਆਪਾਂ ਨਾ ਇੱਧਰ ਨੂੰ ਚੱਲੀਏ, ਆਪਾਂ ਦਿਖਾ ਦਈਏ ਚੰਡੋਲ ਵਗੈਰਾ ਜੋ। ਆਜੋ ਹੁਣ ਆਪਾਂ ਪਹੁੰਚਦੇ ਹਾਂ ਇਸ ਜਗ੍ਹਾ ਤੇ, ਜਿਵੇਂ ਕਿ ਮੇਲਾ ਵੀ ਲੱਗਿਆ ਹੋਇਆ। ਵਿਸਾਖੀ ਦੇ ਦਿਹਾੜੇ ਤੇ ਪਹੁੰਚੇ ਹੋਏ ਹਾਂ ਅਸੀਂ ਗੁਰਦੁਆਰਾ ਅਸੀਂ ਬਹਾਦਰਗੜ੍ਹ ਸਾਹਿਬ, ਜੋ ਕਿ ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਜੀ ਦਾ ਇਹ ਗੁਰਦੁਆਰਾ ਸਾਹਿਬ ਹੈ, ਜਿਹੜਾ ਧਾਰਮਿਕ ਸਥਾਨ ਆ। ਤੁਹਾਨੂੰ ਦਿਖਾਉਂਦੇ ਜੀ, ਜਿੱਥੇ 13 ਅਪ੍ਰੈਲ ਦੀ ਵਿਸਾਖੀ ਭਰਦੀ ਹੈ ਬੜੀ ਧੂਮ ਧਾਮ ਦੇ ਨਾਲ ਤੇ ਸੰਗਤਾਂ ਆਉਂਦੀਆਂ ਨੇ ਦੂਰੋਂ ਦੂਰੋਂ ਦਰਸ਼ਨ ਕਰਨ ਇਸ ਸਥਾਨ ਤੇ। ਹਾਂਜੀ, ਫਿਰ ਆਪਾਂ ਦਿਖਾਓ ਜੀ ਇੱਥੇ। ਆਹ ਦੇਖੋ ਜੀ, ਦੁਕਾਨਾਂ ਲੱਗੀਆਂ ਹੋਈਆਂ ਨੇ, ਦੁਕਾਨਾਂ ਸਜੀਆਂ ਹੋਈਆਂ ਨੇ ਖਿਡੌਣਿਆਂ ਦੀਆਂ, ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਬੱਚਿਆਂ ਦੇ ਖਿਡੌਣੇ। ਹਾਂਜੀ, ਤੇ ਇਸ ਤਰਫ ਵੀ ਦਿਖਾ ਦਿਓ ਜੀ, ਸੇਲ ਲੱਗੀ ਹੋਈ ਹੈ ਜਿਵੇਂ ਕਿ। ਹਾਂ, ਹਾਂਜੀ, ਆਹ ਸੇਲ ਲੱਗੀ ਹੋਈ ਆ ਕਈ ਤਰ੍ਹਾਂ ਦੀ। ਇੱਥੇ ਖਿਡੌਣੇ ਹੋ ਗਏ ਜਿਵੇਂ ਕਿ ਨਾ, ਹੋਰ ਆਹ ਛੱਲੇ ਜਿਹੇ ਹੋ ਗਏ, ਤੇ ਇਹ ਚੀਜ਼ਾਂ ਦੀ ਸੇਲ ਲੱਗੀ ਹੋਈ ਆ 20-20 ਰੁਪਏ ਦੇ ਵਿੱਚ। ਤੇ ਆ ਜਾਓ ਫਿਰ ਅੱਗੇ ਪਹੁੰਚਦੇ ਹਾਂ ਆਪਾਂ, ਦਿਖਾਉਂਦੇ ਹਾਂ। ਸੰਗਤ ਦਾ ਬਹੁਤ ਭਾਰੀ ਇਕੱਠ ਦੇ ਵਿੱਚ ਸੰਗਤ ਪਹੁੰਚਦੀ ਹੈ ਇਸ ਜਗ੍ਹਾ ਤੇ ਵਿਸਾਖੀ ਵਾਲੇ ਦਿਨ। ਵਿਸਾਖੀ ਬਹੁਤ ਵੱਡੀ ਭਰਦੀ ਹੈ ਇਸ ਜਗ੍ਹਾ ਦੀ ਤੇ ਮੇਲਾ ਲੱਗਦਾ ਹੀ ਬਹੁਤ ਵੱਡਾ ਇਸ ਸਥਾਨ ਤੇ ਵਿਸਾਖੀ ਦਾ। ਆ ਜਾਓ ਫਿਰ ਦਿਖਾਉਂਦੇ ਹਾਂ ਤੁਹਾਨੂੰ ਇਸ ਜਗ੍ਹਾ ਦਾ ਮੇਲਾ ਤੇ ਅੱਜ ਦੀ ਦਿਖਾਉਂਦੇ ਹਾਂ ਇਸ ਜਗ੍ਹਾ ਦੀ ਵਿਸਾਖੀ, ਜੋ ਕਿ ਇਸ ਜਗ੍ਹਾ ਤੇ ਧਾਰਮਿਕ ਸਥਾਨ ਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਪਾਤਸ਼ਾਹੀ ਨੌਵੀਂ ਜੀ ਦੀ ਯਾਦ ਦੇ ਵਿੱਚ ਇਸ ਜਗ੍ਹਾ ਤੇ ਬਣਿਆ ਹੋਇਆ ਹੈ ਗੁਰਦੁਆਰਾ ਸਥਾਨ ਹੈ, ਜੋ ਕਿ ਇੱਥੇ ਦਿਖਾਉਂਦੇ ਹਾਂ ਤੁਹਾਨੂੰ, ਦਰਸ਼ਨ ਕਰਾਉਂਦੇ ਹਾਂ। ਤੇ ਇੱਧਰ ਵੀ ਦਿਖਾਓ ਜੀ, ਮਾੜਾ ਜਿਹਾ ਜ਼ੂਮ ਕਰਕੇ ਦਿਖਾ ਦਿਓ। ਦੇਖੋ ਜੀ, ਵੱਡੇ ਵੱਡੇ ਲੱਗੇ ਹੋਏ ਨੇ ਚੰਡੋਲ ਤੇ ਕਿਸ਼ਤੀਆਂ। ਆਪਾਂ ਅੱਗੇ ਜਾ ਕੇ ਮੇਲਾ ਦਿਖਾਉਂਦੇ ਹਾਂ ਤੁਹਾਨੂੰ, ਆ ਜਾਓ ਫਿਰ। ਆਹ ਦੇਖੋ ਜੀ, ਕਿੰਨੇ ਵਧੀਆ, ਕਿੰਨੀਆਂ ਸੋਹਣੀਆਂ ਦੁਕਾਨਾਂ ਸਜੀਆਂ ਹੋਈਆਂ ਨੇ, ਕਿੰਨੇ ਵਧੀਆ ਖਿਡੌਣੇ ਲੱਗੇ ਹੋਏ ਨੇ, ਫੁੱਲ। ਆਹ ਦੇਖੋ ਜੀ, ਕਿੰਨੇ ਸੋਹਣੇ ਛੋਟੇ ਛੋਟੇ ਫੁੱਲਾਂ ਦੀਆਂ। ਇੱਧਰ ਦਿਖਾ ਦਿਓ ਥੋੜ੍ਹੇ ਜਿਹੇ ਕਿ ਇਹ। ਹਾਂਜੀ, ਆਹ ਦੇਖੋ ਜੀ, ਕਿੰਨੇ ਕਿਆ ਵਧੀਆ ਚੀਜ਼ ਆ ਜੀ। ਦੇਖੋ ਨਾ, ਫੁੱਲ ਕਿੰਨੇ ਸੋਹਣੇ। ਤੇ ਆਹ ਸਲੇਟ ਜਿਹੀ ਬਣੀ ਹੋਈ ਆ, ਤੇ ਇਸ ਦੇ ਉੱਪਰ ਆਪਾਂ ਜਿਵੇਂ ਕਿ ਆਹ ਲਿਖ ਸਕਦੇ ਹਾਂ ਨਾ ਕੁਛ ਵੀ ਇੱਕ ਨਾ, ਤੇ ਇਸ ਦੇ ਨਾਲ ਮਿਟਾ ਵੀ ਸਕਦੇ ਹਾਂ। ਇਹ ਪੈਨਸਲ ਆ, ਇਸ ਦੇ ਨਾਲ ਉੱਪਰ ਆਪਾਂ ਲਿਖ ਸਕਦੇ ਹਾਂ ਕੁਛ ਵੀ ਹੈ ਨਾ। ਤੇ ਆਹ ਦੇਖੋ ਜੀ ਗੁੱਡੀਆਂ, ਜਿਹੜੇ ਛੋਟੇ ਛੋਟੇ ਬੱਚੇ ਹੁੰਦੇ ਨੇ, ਉਹਨਾਂ ਨੂੰ ਬਹੁਤ ਪਿਆਰ ਆਉਂਦਾ ਇਹ ਚੀਜ਼ਾਂ ਨਾਲ, ਗੁੱਡੀਆਂ ਦੇ ਨਾਲ। ਆਹ ਦੇਖੋ ਜੀ, ਫਿਰ ਅੱਗੇ ਆ ਜਾਓ, ਆਹ ਦਿਖਾ ਰਿਹਾ ਤੁਹਾਨੂੰ ਅੱਜ ਆਪਾਂ। ਇੱਧਰ ਵੀ ਦੇਖੋ, ਕਾਰਾਂ ਕਿੰਨੀਆਂ ਖੜ੍ਹੀਆਂ, ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਪਬਲਿਕ ਜਿਹੜੀ ਸੰਗਤ ਕਿੰਨੀ ਪਹੁੰਚੀ ਹੋਈ ਇਸ ਜਗ੍ਹਾ ਤੇ ਨਾ। ਲੱਖਾਂ ਦੀ ਤਾਦਾਦ ਦੇ ਵਿੱਚ ਆ ਕੇ ਨਾ ਨਤਮਸਤਕ ਹੁੰਦੀ ਹੈ ਇਸ ਜਗ੍ਹਾ ਤੇ ਆ ਕੇ ਸੰਗਤ।
ਆ ਜਾਓ ਫਿਰ ਅੱਗੇ। ਹਾਂਜੀ ਵੀਰ, ਆ ਜਾਓ, ਪਰ ਆਪਾਂ ਅੱਗੇ ਦਿਖਾਉਂਦੇ ਨਾ। ਕਾਫੀ ਵੀਡੀਓ ਕਾਫੀ ਵੱਡੀ ਹੋ ਜਾਂਦੀ ਹੈ ਇਹ ਇਸ ਤਰ੍ਹਾਂ। ਹਾਂਜੀ, ਦੇਖ ਸਕਦੇ ਹੋ, ਆਹ ਦੇਖੋ ਜੀ, ਦੁਕਾਨਾਂ ਕਾਫੀ ਵੱਡੀਆਂ ਲੱਗੀਆਂ ਹੋਈਆਂ, ਜਿਵੇਂ ਕਿ ਆਹ ਦੇਖ ਸਕਦੇ ਹੋ ਜੀਪ ਸਿੱਧੂ ਮੂਸੇਵਾਲੇ ਦੀ ਥਾਰ ਆ। ਹਾਂਜੀ, ਆਹ ਦਿਖਾ ਦਿਓ ਜੀ ਮਾੜੀ ਜਿਹੀ ਕਾ। ਵੀਰ, ਕਿੰਨੇ ਦੀ ਹੈ ਥਾਰ ਇਹ? ਬਾਈ ਬੈਠੇ ਨੇ ਇੱਥੇ। ਹਾਂਜੀ, ਅੱਛਾ, 200 ਰੁਪਏ ਦੀ ਕਹਿੰਦੇ ਨੇ ਬਾਈ ਇਹ। 200 ਰੁਪਏ, ਵਧੀਆ ਜੀ, ਵਧੀਆ ਚੀਜ਼ ਬਣੀ ਹੋਈ ਆ, ਕਾਫੀ ਵੱਡੀ ਕਾਰ ਬਣਾਈ ਹੋਈ ਆ। ਹਾਂਜੀ ਹਾਂਜੀ, ਦੇਖ ਸਕਦੇ ਹੋ ਬਾਈ ਕੋਲ। ਕਿਹੜੀ ਜਗ੍ਹਾ ਤੋਂ ਆਏ ਵੀਰ ਤੁਸੀਂ? ਹਾਂਜੀ, ਪੰਜੋਲਾ ਕਿਹੜੀ ਜਗ੍ਹਾ, ਕਿੱਥੇ ਪੈਂਦਾ ਜੀ ਇਹ? ਅੱਛਾ ਜੀ, ਪੰਜੋਲੇ ਤੋਂ ਉੱਧਰ, ਠੀਕ ਹੈ ਜੀ, ਨੇੜੇ ਤੇੜੇ ਹੋਆ ਜੀ ਪੰਜੋਲਾ ਪਿੰਡ ਤੇ ਰਾਜਪੁਰੇ ਦੇ ਨਾਲ ਪੈਂਦਾ ਜੀ ਇਹ। ਤੇ ਆਹ ਜੀ ਦੇਖ ਸਕਦੇ ਹੋ ਤੁਸੀਂ, ਕਾਫੀ ਵੱਡੀਆਂ ਦੁਕਾਨਾਂ ਨੇ ਇੱਥੇ, ਖਿਡੌਣੇ ਨੇ ਜਿਵੇਂ ਕਿ ਬੱਚਿਆਂ ਦੇ। ਤੇ ਆਪਾਂ ਅੱਗੇ ਪਹੁੰਚਦੇ ਹਾਂ। ਕਾਫੀ ਇਕੱਠ ਆ ਜੀ ਸੰਗਤ ਦਾ, ਤੁਸੀਂ ਵੇਖ ਸਕਦੇ ਹੋ ਕਾਫੀ ਭੀੜ ਹੈ, ਜਾਣੀ ਕਿ ਕਹਿ ਸਕਦੇ ਹਾਂ ਕਾਫੀ ਰਸ਼ ਆ ਸੰਗਤ ਦਾ। ਤੇ ਆਪਾਂ ਪਹੁੰਚੇ ਹੋਏ ਹਾਂ ਦੁਕਾਨਾਂ ਤੇ ਇਸ ਸਮੇਂ। ਹਾਂਜੀ, ਆਪਾਂ ਫਿਰ ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਇੱਥੇ ਚੰਡੋਲ ਜਿਹੜੇ ਲੱਗੇ ਹੋਏ ਨੇ, ਵੱਡੇ ਵੱਡੇ ਚੰਡੋਲ ਹੈ। ਚਲਾ ਕੇ ਰੱਖ ਵੀਰੇ ਇੱਧਰ ਨੂੰ। ਆਪਾਂ ਪਹੁੰਚਦੇ ਹੁਣ ਦਿਖਾਉਂਦੇ ਜੀ ਇਸ ਜਗ੍ਹਾ ਮੇਲਾ, ਜਿਵੇਂ ਕਿ ਚੰਡੋਲ ਲੱਗੇ ਹੋਏ ਨੇ, ਕਿਸ਼ਤੀਆਂ ਲੱਗੀਆਂ ਹੋਈਆਂ ਨੇ। ਹਾਂਜੀ, ਬਹੁਤ ਦੇਖੋ ਜੀ ਕਿੰਨਾ ਇਕੱਠ ਆ। ਹੋ ਜਾਓ ਵੀਰੇ, ਵੇਖ ਸਕਦੇ ਹੋ। ਹਾਂਜੀ, ਤੁਸੀਂ ਵੇਖ ਸਕਦੇ ਹੋ ਕਾਫੀ ਇਕੱਠ ਆ ਇਸ ਜਗ੍ਹਾ ਤੇ। ਆਹ ਦੇਖੋ ਜੀ।
ਐਪਲ ਪੀਓ, ਪਾਈਨਐਪਲ ਪੀਓ, ਗੁਆਵਾ ਪੀਓ।
ਹਾਂਜੀ, ਹਾਂ। ਅੱਜ ਇੱਕ ਸਿੱਧੇ ਦਿਖਾਓ ਜੀ ਅੱਗੇ।
ਭੈਣ ਜੀ, ਆਓ।
ਆਹ ਦੇਖੋ ਜੀ, ਕਿੱਡੇ ਕਿੱਡੇ ਚੰਡੋਲ ਲੱਗੇ ਹੋਏ ਨੇ ਸਾਹਮਣੇ। ਤੇ ਭੈਣੀ ਸਾਹਿਬ ਵਾਲਿਆਂ ਦੀ ਕੁਲਫੀ ਲੱਗੀ ਹੋਈ ਹੈ ਇਸ ਜਗ੍ਹਾ ਤੇ, ਖੋਏ ਵਾਲੀ ਕੁਲਫੀ ਇਹਨਾਂ ਦੀ ਬਹੁਤ ਮਸ਼ਹੂਰ ਹੁੰਦੀ ਆ। ਆਹ ਦਿਖਾਓ ਇੱਧਰ, ਆਹ ਦਿਖਾਓ ਜੀ ਆਪਣੀ, ਜਿਵੇਂ ਮੈਂ ਕਹਿੰਦਾ ਨਾ ਜੋ ਘੱਟ ਗੱਲ ਆ। ਇਹ ਦੇਖੋ ਜੀ, ਭੈਣੀ ਸਾਹਿਬ ਵਾਲਿਆਂ ਦੀ ਇੱਥੇ ਲੱਗੀ ਹੋਈ ਆ ਕੁਲਫੀ ਵਾਲੀ ਸ਼ੌਪ ਇਹਨਾਂ ਦੀ, ਜਾਣੀ ਕਿ ਥਰੀ ਵੀਲਰ ਦੇ ਵਿੱਚ ਵੇਚਦੇ ਨੇ ਇਹ। ਆਹ ਦੇਖੋ ਜੀ, ਆਹ ਦੇਖ ਸਕਦੇ ਹੋ ਤੁਸੀਂ, ਆਹ ਦੇਖੋ ਵੀਰੇ ਇੱਧਰ ਸਾਹਮਣੇ ਚੰਡੋਲ, ਕਿੱਡਾ ਬੜਾ ਚੰਡੋਲ ਆ, ਕਾਫੀ ਵੱਡਾ ਜੀ ਇਹ, ਤਕਰੀਬਨ ਹੋਵੇਗਾ ਇਹ 100 ਫੁੱਟ ਦੇ ਕਰੀਬ ਆ। ਕਾਫੀ ਵੱਡਾ ਚੰਡੋਲ ਆ ਲੱਗਿਆ ਹੋਇਆ। ਹਾਂਜੀ, ਤੇ ਕਿਸ਼ਤੀ ਵੀ ਲੱਗੀ ਹੋਈ ਆ ਤੇ ਹਰ ਇੱਕ ਵਿਅਕਤੀ ਇਸ ਦੇ ਵਿੱਚ ਨਹੀਂ ਬੈਠ ਸਕਦਾ ਹੈਗਾ। ਇਸ ਦੇ ਵਿੱਚ ਵੀ ਨਾ ਦਿਲ ਵਾਲਾ ਹੀ ਬੈਠ ਸਕਦਾ, ਜਿਸ ਦਾ ਦਿਲ ਮਜ਼ਬੂਤ ਹੋਵੇ, ਹੈ ਨਾ। ਆਹ ਦਿਖਾਈ ਜਾਓ ਜੀ, ਇਹ ਦੇਖੋ ਮੇਲਾ ਦੇਖੋ ਤੁਸੀਂ ਜ਼ਰਾ। ਆਹ ਇਸ ਜਗ੍ਹਾ ਤੇ ਆਹ ਬੱਚਿਆਂ ਦੇ ਲਈ ਮਿੱਕੀ ਮਾਊਸ ਜਿਹਾ ਹੁੰਦਾ ਜੀ ਇਹ ਬਣਿਆ ਹੋਇਆ, ਉਹ ਚੀਜ਼ ਆਈ ਇਹ। ਤੇ ਟ੍ਰੇਨ ਚੱਲ ਰਹੀ ਆ, ਉਹ ਤੁਸੀਂ ਵੇਖ ਸਕਦੇ ਹੋ। ਅੱਗੇ ਦਿਖਾ ਦਿਓ ਇਹ ਜਗ੍ਹਾ। ਆਪਾਂ ਟ੍ਰੇਨ ਦਿਖਾਉਂਦੇ ਹਾਂ ਬੱਚਿਆਂ ਲਈ, ਉਸ ਦੇ ਵਿੱਚ ਵੀ ਨਾ ਕਾਫੀ ਨਜ਼ਾਰਾ ਆਉਂਦਾ ਬੱਚਿਆਂ ਨੂੰ ਬੈਠ ਕੇ।
ਹਾਂਜੀ, ਇਹ ਦੇਖੋ ਟ੍ਰੇਨ ਚੱਲ ਰਹੀ ਆ। ਇਹ ਤਕਰੀਬਨ ਮੇਰੇ ਹਿਸਾਬ ਨਾਲ 10 ਕੁ ਗੇੜੇ ਲਾਉਂਦੀ ਹੋਊਗੀ। ਜਿਹੜਾ ਇੱਕ ਵਾਰੀ ਟਿਕਟ ਲੈ ਕੇ 10 ਕੁ ਰੁਪਏ, ਯਾਨੀ ਕਿ 10 ਗੇੜੇ ਲਾਉਂਦੇ ਨੇ ਇਹ ਇੱਕ ਇੱਕ ਟਿਕਟ ਦੇ ਨਾਲ। ਆਹ ਦੇਖੋ ਜੀ, ਬੱਚਿਆਂ ਦਾ ਕਿੰਨਾ ਵਧੀਆ ਬਣਿਆ ਹੋਇਆ ਜੀ ਇਹ, ਦੇਖ ਸਕਦੇ ਹੋ, ਜਿਸ ਦੇ ਵਿੱਚ ਫਨ ਕਰਦੇ ਨੇ ਬੱਚੇ, ਇਸ ਦੇ ਵਿੱਚ ਕਰਦੇ ਨੇ ਮੌਜ ਮਸਤੀਆਂ ਬੱਚੇ। ਇਹ ਜਿਹੜਾ ਬਚਪਨ ਹੁੰਦਾ, ਵੱਡਾ ਪਿਆਰਾ ਹੁੰਦਾ ਬਚਪਨ ਬੱਚਿਆਂ ਦਾ, ਰਾਜਾ ਬਚਪਨ ਕਹਿ ਸਕਦੇ ਆ। ਤੇ ਆਹ ਦਿਖਾਓ ਟ੍ਰੇਨ, ਇਸ ਤਰਫ ਟ੍ਰੇਨ ਆ ਇਹ। ਆਹ ਦੇਖੋ ਜੀ ਕਿਵੇਂ ਚੱਲਦੀ ਹੈ ਟ੍ਰੇਨ, ਡਰੈਗਨ ਟ੍ਰੇਨ ਕਹਿੰਦੇ ਨੇ ਇਸ ਨੂੰ। ਤੇ ਇੰਜਣ ਤਾਂ ਇਸ ਦਾ ਪਿੱਛੋਂ ਲੱਗਿਆ ਹੋਇਆ, ਪਹਿਲਾਂ ਤਾਂ ਸੋਚ ਰਹੇ ਸੀਗਾ ਮੈਂ ਅੱਗੇ ਹੋਊਗਾ ਜੀ, ਪਰ ਇੰਜਣ ਇਸ ਦਾ ਪਿੱਛੇ ਆ। ਦੇਖੋ ਕਿਆ ਵਧੀਆ ਚੀਜ਼ਾਂ ਨੇ ਬੱਚਿਆਂ ਵਾਲੀਆਂ। ਇਸ ਤਰਫ ਬੱਚਿਆਂ ਦੀ ਟ੍ਰੇਨ ਆ। ਆਹ ਦਿਖਾਓ, ਬੱਚਿਆਂ ਦੀ ਟ੍ਰੇਨ ਦਿਖਾਓ ਜੀ। ਆਹ ਦੇਖੋ ਜੀ, ਕਿਆ ਵਧੀਆ ਚੀਜ਼ਾਂ ਨੇ, ਹੈਂ। ਇਹ ਹੈਗੀ ਜੀ ਇਸ ਤਰਫ ਬੱਚਿਆਂ ਦੀ ਟ੍ਰੇਨ ਆ। ਆਹ ਦੇਖੋ, ਇਸ ਦੇ ਵਿੱਚ ਬੱਚੇ, ਹਾਂਜੀ, ਬਹੁਤ ਹੀ ਵਧੀਆ ਟ੍ਰੇਨ ਹੈ। ਇਸ ਦੇ ਵਿੱਚ ਮੈਂ ਕਹਿੰਦਾ 25-30 ਬੱਚੇ ਬੈਠ ਸਕਦੇ ਨੇ ਇੱਕ ਵਾਰ ਦੇ ਵਿੱਚ। ਤੇ ਵੱਡੇ ਵੱਡੇ ਚੰਡੋਲ ਆ। ਹਾਂਜੀ, ਆਹ ਦੇਖੋ ਜੀ, ਇਹਨਾਂ ਨੂੰ ਚੰਡੋਲ ਕਾਫੀ ਵੱਡਾ, 100 ਫੁੱਟ ਦੇ ਕਰੀਬ ਆ ਚੰਡੋਲ ਲੱਗਿਆ ਹੋਇਆ, ਹਨਾ। ਜ਼ੂਮ ਕਰਕੇ ਦਿਖਾ ਦਿਓ ਥੋੜ੍ਹਾ ਜਿਹਾ, ਹਾਂ, ਦਿਖਾ ਦਿਓ ਜ਼ੂਮ ਕਰਕੇ, ਚੰਗੀ ਤਰ੍ਹਾਂ ਜ਼ੂਮ ਕਰ ਦਿਓ ਨਾ। ਦੇਖੋ ਜੀ, ਹੁਣ ਜ਼ੂਮ ਘਟਾ ਦਿਓ। ਆਹ ਦੇਖ ਸਕਦੇ ਹੋ ਤੁਸੀਂ ਕਿਸ਼ਤੀ ਵਗੈਰਾ ਨਾਲੇ ਮਾੜੇ ਜਿਹੇ ਕੋਈ ਮੁਰੇ ਹੋਵੇ ਨਾ। ਆਹ ਇੱਕਣਾ, ਆਹ ਦਿਖਾ ਦਿਓ ਜੀ ਇੱਕਣਾ, ਉੱਪਰ ਨੂੰ ਚੱਕ ਲਓ ਮਾੜਾ ਜਿਹਾ। ਆਹ ਦੇਖ ਸਕਦੇ ਹੋ ਤੁਸੀਂ ਕਿਸ਼ਤੀ ਵੀ ਹੈ ਵਗੈਰਾ। ਇੱਧਰ ਆ ਜਾਓ ਜੀ, ਅੱਗੇ ਆ ਜਾਓ। ਹਾਂਜੀ, ਆਹ ਤੁਸੀਂ ਵੇਖ ਸਕਦੇ ਹੋ ਚੰਡੋਲ ਲੱਗੇ ਹੋਏ ਨੇ ਇਸ ਜਗ੍ਹਾ ਤੇ। ਤੇ ਵਿਸਾਖੀ ਤੁਸੀਂ ਵੇਖ ਸਕਦੇ ਹੋ ਕਾਫੀ ਭਰਦੀ ਹੈ ਇਸ ਜਗ੍ਹਾ ਤੇ ਵਿਸਾਖੀ ਮੇਲੇ ਵਿੱਚ ਲੱਗੇ ਹੋਏ ਨੇ ਚੰਡੋਲ। ਹਾਂਜੀ, ਆਹ ਦੇਖੋ ਟ੍ਰੇਨ ਆ, ਇਸ ਦੇ ਵਿੱਚ ਵੱਡੇ ਵੀ ਬੈਠ ਸਕਦੇ ਨੇ ਬੱਚੇ, ਕੀ ਵੱਡੇ ਵੀ ਬੈਠ ਸਕਦੇ ਨੇ ਇਸ ਦੇ ਵਿੱਚ। ਆਹ ਦਿਖਾ ਦਿਓ, ਅੱਗੇ ਆ ਕੇ ਦਿਖਾਉਂਦੇ ਆਪਾਂ ਟ੍ਰੇਨ, ਹਨਾ ਜੀ। ਜ਼ੂਮ ਘਟਾ ਲਓ ਫਿਰ, ਵਧੀਆ ਲੱਗਦੀ ਹੈ ਦੇਖਣ ਨੂੰ। ਆਹ ਦਿਖਾ ਰਹੇ ਤੁਹਾਨੂੰ ਟ੍ਰੇਨ, ਆਹ ਦੇਖੋ ਜੀ, ਆਹ ਡਰੈਗਨ ਟ੍ਰੇਨ ਕਹਿ ਸਕਦੇ ਹਾਂ ਇਸ ਨੂੰ, ਡਾਇਨਾਸੌਰ ਵਾਲੀ ਟ੍ਰੇਨ ਹੈ ਜੀ ਇਹ। ਇਹ ਇਸ ਜਗ੍ਹਾ ਤੇ ਆਪਾਂ, ਇਸ ਜਗ੍ਹਾ ਤੇ ਲੈਣੀ ਪੈਂਦੀ ਹੈ ਟਿਕਟ। ਆਹ ਦਿਖਾਓ ਨਾ ਵੀ ਇਹ ਇਸ ਜਗ੍ਹਾ ਤੇ ਨਾ ਟਿਕਟ ਲੈਣੀ ਪੈਂਦੀ ਆ।